ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆਪ ਸਭ ਦਾ? ਮੈਂ ਆਸ ਕਰਦੀ ਹਾਂ ਕਿ ਆਪ ਸਭ ਬਹੁਤ ਵਧੀਆ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸੈਲਫ ਅਵੇਅਰਨੈਸ ਬਾਰੇ। ਤੁਸੀਂ ਆਪਣੇ ਆਪ ਦੇ ਬਾਰੇ ਕਿੰਨਾ ਕੁ ਜਾਣਦੇ ਹੋ ਤੇ ਕਿਸ ਤਰ੍ਹਾਂ ਤੁਸੀਂ ਜਾਣ ਸਕਦੇ ਹੋ? ਅੱਜ ਇਸ ਵੀਡੀਓ ਦੇ ਵਿੱਚ ਤਿੰਨ ਤਰ੍ਹਾਂ ਦੇ ਲੋਕਾਂ ਦੀ ਗੱਲ ਕਰਾਂਗੇ, ਜਿਹੜੇ ਤਿੰਨ ਟਾਈਪ ਦੀ ਸੋਚ ਰੱਖਦੇ ਨੇ। ਉਹਨਾਂ ਦੇ ਵਿੱਚੋਂ ਤੁਸੀਂ ਕਿਸ ਕਿਸਮ ਦੀ ਸੋਚ ਰੱਖਦੇ ਹੋ, ਇਸ ਦੇ ਨਾਲ ਤੁਹਾਨੂੰ ਕਾਫੀ ਹੈਲਪ ਹੋਣੀ ਹੈ ਆਪਣੇ ਆਪ ਬਾਰੇ ਜਾਣਨ ਦੀ। ਸਾਡੀਆਂ ਕਮਜ਼ੋਰੀਆਂ ਕੀ ਨੇ ਤੇ ਸਾਡੀ ਤਾਕਤ ਕਿੱਥੇ ਹੈਗੀ, ਸਾਡੇ ਕੋਲੇ ਅੱਜ ਕਿਹੜੇ ਮੌਕੇ ਨੇ ਤੇ ਕਿੱਥੇ ਸਾਡਾ ਇੰਟਰਸਟ ਹੈ, ਕਿਸ ਚੀਜ਼ 'ਚ ਅਸੀਂ ਆਪਣਾ ਇੰਟਰਸਟ ਰੱਖਦੇ ਹੈਗੇ। ਇਹ ਸਾਰੀਆਂ ਗੱਲਾਂ ਸਾਨੂੰ ਪਹਿਲਾਂ ਜਾਣਨੀਆਂ ਪੈਣਗੀਆਂ ਜੇਕਰ ਅਸੀਂ ਆਪਣੇ ਏਮ ਤੱਕ ਪਹੁੰਚਣਾ ਚਾਹੁੰਦੇ ਹਾਂ। ਹਮੇਸ਼ਾ ਯਾਦ ਰੱਖੀਏ ਕਿ ਨਵੀਆਂ ਚੀਜ਼ਾਂ ਸਿੱਖਦੇ ਰਹੀਏ ਤੇ ਜਿਹੜਾ ਪਹਿਲਾਂ ਸਿੱਖਿਆ ਹੈਗਾ ਉਸ ਨੂੰ ਇੰਪਲੀਮੈਂਟ ਕਰਨਾ ਸ਼ੁਰੂ ਕਰੀਏ। ਹੁਣ ਸਭ ਤੋਂ ਪਹਿਲੀ ਕੈਟੇਗਰੀ ਦੇ ਵਿੱਚ ਉਹ ਲੋਕ ਆਉਂਦੇ ਨੇ ਜਿਹੜੇ ਕਿ ਇਹ ਬਿਲਕੁਲ ਹੀ ਨਹੀਂ ਜਾਣਦੇ ਹੁੰਦੇ ਕਿ ਅਸੀਂ ਜ਼ਿੰਦਗੀ ਦੇ ਵਿੱਚ ਕਰਨਾ ਕੀ ਹੈਗਾ। ਅਜਿਹੇ ਲੋਕ ਨਾ ਹਮੇਸ਼ਾ ਕਨਫਿਊਜ਼ਡ ਰਹਿੰਦੇ ਨੇ ਆਪਣੇ career ਨੂੰ ਲੈ ਕੇ, ਆਪਣੇ ਏਮ ਨੂੰ ਲੈ ਕੇ ਕਿ ਅਸੀਂ ਜ਼ਿੰਦਗੀ ਦੇ ਵਿੱਚ ਕਿੱਧਰ ਨੂੰ ਜਾਣਾ ਹੈ, ਕਿਹੜੀ ਡਾਇਰੈਕਸ਼ਨ ਵੱਲ ਵਧੀਏ ਅਸੀਂ। ਜਿਵੇਂ ਜਿਵੇਂ ਉਹ ਜ਼ਿੰਦਗੀ 'ਚ ਅੱਗੇ ਵੱਧਦੇ ਜਾਂਦੇ ਆ, ਉਹ ਅਨਫੋਕਸਡ ਹੋ ਜਾਂਦੇ ਆ। ਮਤਲਬ ਕਿ ਉਹ ਇੰਨੀ ਪੋਟੈਂਸ਼ੀਅਲ ਜੁਟਾ ਹੀ ਨਹੀਂ ਪਾਉਂਦੇ ਕਿ ਉਹਨਾਂ ਨੂੰ ਕੋਈ ਆਈਡੀਆ ਹੋ ਸਕੇ ਕਿ ਉਹ ਲਾਈਫ ਦੇ ਵਿੱਚ ਕਰਨਾ ਕੀ ਚਾਹੁੰਦੇ ਨੇ। ਅਜਿਹੇ ਲੋਕ ਜ਼ਿਆਦਾਤਰ ਚਾਂਸ ਹੈ ਕਿ ਆਪਣੇ career ਨੂੰ ਲੈ ਕੇ ਫੇਲ ਹੋ ਜਾਂਦੇ ਨੇ, ਕਿਉਂਕਿ ਉਹਨਾਂ ਦਾ ਪ੍ਰੋਪਰ ਰੋਡ ਮੈਪ ਨਹੀਂ ਹੁੰਦਾ, ਉਹ ਬੜੇ ਕਨਫਿਊਜ਼ਡ ਚੱਲਦੇ ਨੇ। ਹੁਣ ਦੂਜੇ ਨੰਬਰ ਤੇ ਲੋਕ ਜਿਹੜੇ ਆਉਂਦੇ, ਉਹ ਇਹ ਤਾਂ ਜਾਣਦੇ ਹੁੰਦੇ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਾ, ਕੀ ਕਰਨਾ ਪਸੰਦ ਕਰਦੇ ਆ, ਬਟ ਉਹ ਕਰਦੇ ਨਹੀਂ। ਅਜਿਹੇ ਲੋਕ ਜ਼ਿਆਦਾਤਰ ਖਿਝੇ ਜਿਹੇ ਰਹਿੰਦੇ। ਉਹ ਜਿੱਥੇ ਅੱਜ ਦੀ ਘੜੀ ਆ, ਕੱਲ੍ਹ ਦਾ ਉਹ ਟਾਈਮ ਜਿੱਥੇ ਉਹ ਆਪਣੇ ਆਪ ਨੂੰ ਦੇਖਣਾ ਚਾਹੁੰਦੇ, ਉਸ ਤੇ ਅੱਜ ਦੇ ਟਾਈਮ ਦੇ ਵਿੱਚ ਉਹ ਬਹੁਤ ਜ਼ਿਆਦਾ ਵੱਡਾ ਡਿਫਰੈਂਸ ਮੰਨਦੇ ਹੁੰਦੇ ਆ ਕਿ ਬਹੁਤ ਵੱਡਾ ਗੈਪ ਹੈਗਾ। ਉਹ ਗੈਪ ਉਹਨਾਂ ਦੇ ਲਈ ਬਹੁਤ ਵੱਡਾ ਹੁੰਦਾ ਕਿ ਉੱਥੋਂ ਤੱਕ ਪਹੁੰਚਿਆ ਜਾਊ ਪਤਾ ਨਹੀਂ ਨਾ। ਕਈ ਵਾਰੀ ਉਹਨਾਂ ਨੂੰ ਕੀ ਹੁੰਦਾ ਕਿ ਸਾਡੀਆਂ ਆਪਣੇ ਪਰਿਵਾਰ ਪ੍ਰਤੀ ਜ਼ਿੰਮੇਵਾਰੀਆਂ ਜਾਂ ਫਿਰ ਅਸੀਂ ਫਾਈਨੈਂਸ਼ੀਅਲੀ ਇੰਨੇ ਸਟਰੋਂਗ ਨਹੀਂ ਕਿ ਅਸੀਂ ਉਹ ਖਰਚਾ ਚੱਕ ਸਕੀਏ, ਕੁਝ ਸਿੱਖ ਸਕੀਏ। ਉਹਨਾਂ ਨੂੰ ਲੱਗਦਾ ਹੁੰਦਾ ਕਿ ਦੂਸਰੀਆਂ ਸਾਰੀਆਂ ਜ਼ਿੰਮੇਵਾਰੀਆਂ ਕਿਤੇ ਨਿਗਲੈਕਟ ਨਾ ਹੋ ਜਾਣ ਜੇਕਰ ਅਸੀਂ ਆਪਣੇ career ਪ੍ਰਤੀ ਜਾਂ ਆਪਣੇ ਕੁਝ ਲਰਨਿੰਗ ਤੇ ਆਪਣਾ ਟਾਈਮ ਲਗਾ ਦਿੱਤਾ। ਤਾਂ ਇਸੇ ਕਰਕੇ ਕਈ ਲੋਕਾਂ ਦੇ ਦਿਮਾਗ ਦੇ ਵਿੱਚ ਡਰ ਬਣਿਆ ਰਹਿੰਦਾ ਕਿ ਜੇ ਮੈਂ ਆਪਣਾ ਧਿਆਨ ਇੱਧਰ ਲਾ ਦਿੱਤਾ, ਮੇਰਾ ਸਾਰਾ ਕੁਝ ਖਰਾਬ ਹੋ ਜਾਊਗਾ, ਤੇ ਉਹ ਡਰ ਦੀ ਵਜ੍ਹਾ ਕਰਕੇ ਉਹ ਸਟਾਰਟ ਨਹੀਂ ਕਰ ਪਾਉਂਦੇ। ਇਸੇ ਡਰ ਕਰਕੇ ਜਿਹੜਾ ਉਹਨਾਂ ਦਾ ਏਮ ਹੁੰਦਾ, ਕੁਝ ਸੋਚਿਆ ਹੁੰਦਾ ਕਿ ਮੈਂ ਆਪਣੀ ਲਾਈਫ ਦੇ ਵਿੱਚ ਇੱਥੋਂ ਤੱਕ ਜਾਣਾ, ਤਾਂ ਉੱਥੋਂ ਤੱਕ ਉਹ ਪਹੁੰਚ ਨਹੀਂ ਪਾਉਂਦੇ। ਤੀਸਰੇ ਨੰਬਰ ਤੇ ਉਹ ਲੋਕ ਆਉਂਦੇ ਨੇ ਜਿਹੜੇ ਜਾਣਦੇ ਵੀ ਨੇ ਮੈਂ ਆਪਣੀ ਜ਼ਿੰਦਗੀ 'ਚ ਕਰਨਾ ਕੀ ਹੈ ਤੇ ਕਰਕੇ ਉੱਥੋਂ ਤੱਕ ਪਹੁੰਚਦੇ ਵੀ ਨੇ। ਹੁਣ ਇਸ ਤਰ੍ਹਾਂ ਦੇ ਲੋਕ ਕੀ ਆਪਣੇ ਆਪ ਨੂੰ ਚੰਗੀ ਤਰ੍ਹਾਂ ਜਾਣਦੇ ਹੁੰਦੇ ਨੇ, ਆਪਣੇ ਪੈਸ਼ਨ ਨੂੰ ਸਟਰੋਂਗਲੀ ਫੋਲੋ ਕਰਦੇ ਆ ਉਹ, ਤੇ ਉਹ ਉਹਨਾਂ ਏਰੀਆਜ਼ ਦੇ ਵਿੱਚ ਗਰੋ ਕਰਦੇ ਜਿਹੜੇ ਕਿ ਉਹਨਾਂ ਦੀ ਮਦਦ ਕਰਦੇ ਉਹਨਾਂ ਦੇ ਗੋਲ ਤੱਕ ਪਹੁੰਚਣ ਦੇ ਲਈ। ਹੁਣ ਗੱਲ ਕੀ ਆਉਂਦੀ ਹੈ ਕਿ ਉਹਨਾਂ ਨੇ ਆਪਣੀ ਤਾਕਤ ਤੇ ਆਪਣੀਆਂ ਕਮਜ਼ੋਰੀਆਂ ਦੇਖੀਆਂ, ਉਹਨਾਂ ਕੋਲੇ ਇਸ ਵਕਤ ਕਿਹੜੇ ਮੌਕੇ ਨੇ, ਉਹਨਾਂ ਤੇ ਨਜ਼ਰ ਮਾਰੀ, ਉਹਨਾਂ ਦਾ ਇੰਟਰਸਟ ਕੀ ਹੈ ਇਸ ਚੀਜ਼ ਨੂੰ ਦੇਖਿਆ, ਤੇ ਉਹਨਾਂ ਨੂੰ ਆਪਾਂ ਇੱਕ ਕਿਸਮ ਦੇ ਇਹ ਕਹਿ ਸਕਦੇ ਹਾਂ ਕਿ ਉਹਨਾਂ ਨੇ ਆਪਣੀ ਪੂਰੀ ਪੋਟੈਂਸ਼ੀਅਲ ਲਗਾ ਦਿੱਤੀ ਹੈਗੀ ਆਪਣੀ ਜ਼ਿੰਦਗੀ ਦੇ ਵਿੱਚ ਕਿੱਥੋਂ ਤੱਕ ਜਾਣਾ ਉਹਨਾਂ ਨੇ, ਕੀ ਉਹਨਾਂ ਦਾ ਏਮ ਹੈ ਉੱਥੋਂ ਤੱਕ ਪਹੁੰਚਣ ਦੇ ਲਈ। ਮਤਲਬ ਕਿ ਅਜਿਹੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਉਹ ਬਣਦੇ ਨੇ ਜਾਂ ਫਿਰ ਅਜਿਹੇ ਮੁਕਾਮ ਤੇ ਪਹੁੰਚਦੇ ਆ ਜਿਹੜਾ ਕਿ ਉਹ ਡਿਜ਼ਰਵ ਕਰਦੇ ਨੇਗੇ। ਸੋ ਅਖੀਰ ਤੇ ਕੀ ਕਹੂੰਗੀ, ਅੱਗੇ ਵਧਣਾ ਤਾਂ ਆਪਣੇ ਆਪ ਤੇ ਰਿਸਰਚ ਕਰਨੀ ਸ਼ੁਰੂ ਕਰ ਦਿਓ। ਸੋ ਅੱਜ ਦੀ ਇਹ ਵੀਡੀਓ ਇੱਥੋਂ ਤੱਕ ਹੀ ਸੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੇਂ ਵਿਸ਼ੇ ਦੇ ਨਾਲ।
ਤੁਹਾਡਾ ਸਭ ਦਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।